ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇਸ ਤਰ੍ਹਾਂ ਜਿਹੜੀ ਟਰੈਕਟਰਾਂ ਦੀ ਜਿਹੜੀਆਂ ਇਲੀਗਲ ਜਿਹੜੀਆਂ ਦੌੜਾਂ ਕਰਾਈਆਂ ਜਾ ਰਹੀਆਂ ਤੇ ਅਸੀਂ ਇੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਤਿੰਨ ਟਰੈਕਟਰ ਅਸੀਂ ਕਾਬੂ ਦੇ ਵਿੱਚ ਲਏ ਆ, ਚਾਰ ਇੱਥੋਂ ਹੋਰ ਬੰਦਿਆਂ ਨੂੰ ਵੀ ਜਿਹੜਾ ਕਾਬੂ ਦੇ ਵਿੱਚ ਲਿਆ ਤੇ ਅਸੀਂ ਅੱਗੇ ਇਹਦੇ ਵਿੱਚ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਕੇ ਜਿਹੜੇ ਸੈਕਸ਼ਨਸ ਐਪਰੋਪ੍ਰੀਏਟ ਹੋਣਗੇ ਉਹਨਾਂ ਦੇ ਵਿੱਚ ਅ, ਕਰਕੇ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਜੀ।
ਇਹ ਟੋਟਲੀ ਇਲੀਗਲ ਹੈ ਜੀ, ਇਹਦੇ ਬਾਰੇ ਕੋਈ ਪਰਮਿਸ਼ਨ ਜਿਹੜੀ ਹੈਗੀ ਹੈ ਇਹਨਾਂ ਨੇ ਨਹੀਂ ਲਈ ਤੇ ਨਾ ਹੀ ਇਸ ਬਾਰੇ ਕਿਸੇ ਨੂੰ ਇਨਫੋਰਮ ਕੀਤਾ ਗਿਆ।
ਜੀ। ਤੇ ਬੰਦੇ ਕਿੰਨੇ ਹੁਣ ਤੁਸੀਂ ਅਰੈਸਟ ਕੀਤੇ ਆ ਜੀ?
ਅਸੀਂ ਫਿਲਹਾਲ ਚਾਰ ਬੰਦੇ ਹਿਰਾਸਤ 'ਚ ਲਏ ਆ, ਹੋਰ ਬੰਦਿਆਂ ਨੂੰ ਫੜਨ ਲਈ ਸਾਡੀਆਂ ਟੀਮਾਂ ਜਿਹੜੀਆਂ ਇਸ ਵੇਲੇ ਫੀਲਡ 'ਚ ਕੰਮ ਕਰ ਰਹੀਆਂ।
ਜੀ।
ਜ਼ਖਮੀ ਸਰ ਕਿੰਨੇ ਕੁ ਹੋਏ ਨੇ?
ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਜੀ, ਉਹਦੇ ਹਿਸਾਬ ਨਾਲ ਤੇ ਜੀ ਇਸ ਵੇਲੇ ਤਿੰਨ ਜਿਹੜੇ ਬੱਚੇ ਨੇ ਤੇ ਉਹ ਜ਼ਖਮੀ ਨੇ ਅਹ ਤੇ ਉਸ ਤੋਂ ਇਲਾਵਾ ਜਿਹੜਾ ਟਰੈਕਟਰ ਚਲਾ ਰਿਹਾ ਸੀ ਉਹ ਆਪ ਵੀ ਖੁਦ ਵੀ ਜ਼ਖਮੀ ਹੈ ਤੇ ਇਸ ਤੋਂ ਇਲਾਵਾ ਤਿੰਨ ਚਾਰ ਹੋਰ ਬੰਦਿਆਂ ਦੀ ਜ਼ਖਮੀ ਹੋਣ ਦੀ ਸਾਨੂੰ ਜਿਹੜੀ ਹੈ ਇਨਫੋਰਮੇਸ਼ਨ ਪ੍ਰਾਪਤ ਹੈ।
ਜੀ।
ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇਸ ਤਰ੍ਹਾਂ ਜਿਹੜੀ ਟਰੈਕਟਰਾਂ ਦੀ ਜਿਹੜੀਆਂ ਇਲੀਗਲ ਜਿਹੜੀਆਂ ਦੌੜਾਂ ਕਰਾਈਆਂ ਜਾ ਰਹੀਆਂ ਤੇ ਅਸੀਂ ਇੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਤਿੰਨ ਟਰੈਕਟਰ ਅਸੀਂ ਕਾਬੂ ਦੇ ਵਿੱਚ ਲਏ ਆ, ਚਾਰ ਇੱਥੋਂ ਹੋਰ ਬੰਦਿਆਂ ਨੂੰ ਵੀ ਜਿਹੜਾ ਕਾਬੂ ਦੇ ਵਿੱਚ ਲਿਆ ਤੇ ਅਸੀਂ ਅੱਗੇ ਇਹਦੇ ਵਿੱਚ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਕੇ ਜਿਹੜੇ ਸੈਕਸ਼ਨਸ ਐਪਰੋਪ੍ਰੀਏਟ ਹੋਣਗੇ ਉਹਨਾਂ ਦੇ ਵਿੱਚ ਅ, ਕਰਕੇ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਜੀ।
ਇਹ ਟੋਟਲੀ ਇਲੀਗਲ ਹੈ ਜੀ, ਇਹਦੇ ਬਾਰੇ ਕੋਈ ਪਰਮਿਸ਼ਨ ਜਿਹੜੀ ਹੈਗੀ ਹੈ ਇਹਨਾਂ ਨੇ ਨਹੀਂ ਲਈ ਤੇ ਨਾ ਹੀ ਇਸ ਬਾਰੇ ਕਿਸੇ ਨੂੰ ਇਨਫੋਰਮ ਕੀਤਾ ਗਿਆ।
ਜੀ। ਤੇ ਬੰਦੇ ਕਿੰਨੇ ਹੁਣ ਤੁਸੀਂ ਅਰੈਸਟ ਕੀਤੇ ਆ ਜੀ?
ਅਸੀਂ ਫਿਲਹਾਲ ਚਾਰ ਬੰਦੇ ਹਿਰਾਸਤ 'ਚ ਲਏ ਆ, ਹੋਰ ਬੰਦਿਆਂ ਨੂੰ ਫੜਨ ਲਈ ਸਾਡੀਆਂ ਟੀਮਾਂ ਜਿਹੜੀਆਂ ਇਸ ਵੇਲੇ ਫੀਲਡ 'ਚ ਕੰਮ ਕਰ ਰਹੀਆਂ।
ਜੀ।
ਜ਼ਖਮੀ ਸਰ ਕਿੰਨੇ ਕੁ ਹੋਏ ਨੇ?
ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਜੀ, ਉਹਦੇ ਹਿਸਾਬ ਨਾਲ ਤੇ ਜੀ ਇਸ ਵੇਲੇ ਤਿੰਨ ਜਿਹੜੇ ਬੱਚੇ ਨੇ ਤੇ ਉਹ ਜ਼ਖਮੀ ਨੇ ਅਹ ਤੇ ਉਸ ਤੋਂ ਇਲਾਵਾ ਜਿਹੜਾ ਟਰੈਕਟਰ ਚਲਾ ਰਿਹਾ ਸੀ ਉਹ ਆਪ ਵੀ ਖੁਦ ਵੀ ਜ਼ਖਮੀ ਹੈ ਤੇ ਇਸ ਤੋਂ ਇਲਾਵਾ ਤਿੰਨ ਚਾਰ ਹੋਰ ਬੰਦਿਆਂ ਦੀ ਜ਼ਖਮੀ ਹੋਣ ਦੀ ਸਾਨੂੰ ਜਿਹੜੀ ਹੈ ਇਨਫੋਰਮੇਸ਼ਨ ਪ੍ਰਾਪਤ ਹੈ।
ਜੀ।